ਕੇਂਦਰੀ এডੂਕੇਸ਼ਨ ਦੇ ਵੱਲੋਂ CBSE ਜੋ ਦੇਸ਼ ਦਾ ਇੱਕ ਪ੍ਰਮੁੱਖ ਬੋਰਡ ਹੈ ਜਿਸ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ 10ਵੀਂ ਤੇ 12ਵੀਂ ਜਮਾਤ ਦੇ ਇਮਤਿਹਾਨ ਦਿੰਦੇ ਆ ਸਾਰਾ ਕਰਿਕੂਲਮ ਡਿਸਾਈਡ ਹੁੰਦਾ ਉਸ ਦੇ ਵੱਲੋਂ ਕੱਲ ਉਹ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ ਜਿਸ ਦੇ ਵਿੱਚ ਉਹਨੀ 9 ਤਰੀਕ ਤੱਕ ਸਟੇਕਹੋਲਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲਾਨਡ ਕੌਨਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਹੈ ਇਹ ਗੱਲ ਮੈਂ بڑے ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ ਸੀਬੀਐਸਸੀ ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ ਸੀਬੀਐਸਸੀ ਸੀਬੀਐਸਸੀ ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਇਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ ਇੱਕ ਇਗਜ਼ਾਮ 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ 'ਚ ਲਿਆ ਕਰਾਂਗੇ ਬੱਚੇ ਦੀ ਇੱਛਾ ਬੱਚਾ ਪਹਿਲੇ ਇਗਜ਼ਾਮ 'ਚ ਹੀ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇਵੇ ਪਰ ਦੋਨਾਂ ਦੇ ਵਿੱਚੋਂ ਜਿਹਦੇ ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਤੇ ਅਗਰ ਬੱਚਾ ਦੋਨਾਂ ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜ਼ਰੂਰਤ ਸੀ ਇਸ ਨੂੰ ਮੈਂ ਕਿਉਂਕਿ ਵਕੀਲ ਵੀ ਹਾਂ ਤੇ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ ਉਹ ਹੀ ਹੈ ਮੈਂ ਐਗਜ਼ੈਕਟ ਜੇ ਅਗਰ ਤੁਹਾਨੂੰ ਇਸ ਦੇ ਪੇਜ 3 ਤੇ ਆ ਜੀਏ ਇਹ ਕਹਿੰਦਾ ਹਾਈਲਾਈਟਸ of the proposed scheme. Class 10 and class 12 examinations will begin on the first Tuesday after 15th February. It is expected that in class 10 in 2026, about 26.60 lakhs, and in class 12, about B 20 lakh students will appear in the examination. Both the examinations will be conducted on the full current syllabus and the textbooks. नंबर फोर ए है गंभीर एक्सेप्ट साइंस मैथ्स सोशल साइंस हिंदी इंग्लिश आता हो गए मेन सब्जेक्ट्स मैं दोबारा रिपीट कर रहा हूं एक्सेप्ट साइंस मैथ्स सोशल साइंस हिंदी इंग्लिश मेन सब्जेक्ट्स रेस्ट ऑफ द सब्जेक्ट्स आर ग्रुप्ड इन द फॉलोइंग मैनर ओ की मैनर ए our regional and a foreign language in one group and second rest of the subjects ik jeda regional language hai te ik foreign language oh ik group ho gaya te baki sare alag group hun jede baki sare hai oh mostly vocational hai banking and accountancy health wellness beauty wellness oh sare jede hai oh vocational ne bhave hai ke hun punjabi main subject hi ni hai ਮੇਨ ਸਬਜੈਕਟ ਕਿਹੜੇ ਆ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਢ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਐਗਜ਼ਾਮਪਲ ਐਦਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ ਉਹਦਾ ਐਗਜ਼ਾਮ ਇੱਕੋ ਦਿਨ ਚ ਹੋ ਜਾਇਆ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾ ਇਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦੋ ਤੇ ਪੰਜਾਬੀ ਦਾ ਵੀ ਦੇ ਦੋ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਤਾਂ ਸਮਝ ਆਂਦਾ ਹੈ ਚੋਕਲੇ ਜਦੋਂ ਆਪਾਂ ਗੱਲ ਕਰਦੇ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ ਇੱਥੇ ਲੈਂਗੁਏਜ ਸਿਰਫ ਲੈਂਗੁਏਜ ਨਹੀਂ ਰਹਿੰਦੀ ਇਸ ਦੀ ਪੜਾਈ ਦੇ ਵਿੱਚ ਤੁਹਾਡਾ ਸੱਭਿਆਚਾਰ ਤੁਹਾਡੀ ਹਿਸਟਰੀ ਤੁਹਾਡਾ ਕਲਚਰ ਤੁਹਾਡਾ ਕਾਵ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਥੋੜਾ ਗੁਰਮੁਖੀ ਤੇ ਆਸ ਥੋੜਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ ਇਹ ਤੇ ਇਸ ਨੂੰ ਉਹ ਕਰਤਾ ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸ ਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ ਉਹਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ ਵਿਲ ਬੀ ਕੰਡਕਟਿਡ ਔਨ ਅ ਫਿਕਸਡ ਡੇ ਐਸ ਡਨ ਕਰੰਟਲੀ ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜIONAL ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪ੍ਰੋਵਾਈਨ ਇੱਕੋ ਦਿਨ ਚ ਦੋਨੋਂ ਖਤਮ ਦਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹਦੀ ਹੈ ਸੀਬੀਐਸਸੀ ਆ ਕਰਨਾ ਚਾਹਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿੰਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਉਸ ਤੋਂ ਬਾਅਦ ਹਰ ਰੋਜ਼ ਅਜਬੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜIONAL ਐਂਡ ਫੋਰਨ ਲੈਂਗੁਏਜਸ ਦੀ ਗਰੁੱਪਿੰਗ ਦਿੱਤੀ ਹੈ ਜਿਹੜਾ ਕੱਲ ਅਰੀਜਨਲ ਨੋਟੀਫਿਕੇਸ਼ਨ ਆਇਆ ਸੀ ਉਸ ਦੇ ਵਿੱਚੋਂ ਵੀ ਪੰਜਾਬੀ ਗੈਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ ਥਾਈ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ ਸ਼ੇਮ ਔਨ ਥੈਮ ਇਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਮੈਟ ਵੀਟ ਕਿੰਨਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ মিডিਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨਡ ਸਿਟੀਜ਼ਨਸ ਕਿਉਂਕਿ ਪੰਜਾਬੀ ਉਹ ਭਾਸ਼ਾ ਹੈ ਪੰਜਾਬੀ ਪੰਜਾਬ ਦਾ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਟਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਧਰ ਨਹੀਂ ਪੰਜਾਬੀ ਬੋਲੀ ਜਾਂਦੀ ਹੈ ਐਨੀ ਇੰਪੋਰਟੈਂਟ ਭਾਸ਼ਾ ਨੂੰ ਜਿਦਾ ਕਲਚਰ ਇੰਨਾ ਮਹਾਨ ਹੋਵੇ ਜਿਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜਾਂਦੇ ਨੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਿਹਾ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈ ਬਾਤ ਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਸ਼ੀਅਨ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਥੈਨ ਭਾਜਪੀ ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ ਕੇ ਸੁਣਾਉਂਦਾ ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ 뎀 ਬੀਜੇਪੀ ਪੰਜਾਬ ਆਪਣੇ ਆਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਅਰਗੀ ਪਾਸ਼ਾ ਜੇ ਉਹ ਪੰਜਾਬ ਜਿਸ ਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਉਡਾ ਦਿੱਤਾ ਤੇ ਜਦੋਂ ਅਸੀਂ ਆਫੀਸ਼ੀਅਲ ਜਿਹੜੇ ਅਸੀਂ origignal language ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ clerical ਤੁਹਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫੁਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰਿਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਲਵਾਰ ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਟਸ ਅ ਕਲੈਰਿਕਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਬਰਤੀ ਹਰ ਪੱਖੋਂ ਪੰਜਾਬ ਦਾ ਗਲਤ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤਜਾਬ ਪਾ ਦਿਓ ਲੈ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆੜਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ 'ਚੋਂ ਮੰਡੀ ਮੰਡੀਆਂ 'ਚੋਂ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਹਾਂ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਹਾਂ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਹਾਂ ਕੰਮ ਕਰਦੇ ਹਾਂ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਹਾਂ ਪੰਜਾਬੀ ਨੂੰ ਖਤਮ ਕਰ ਦੋ ਇਹ ਹੈ ਇਹ ਸਾਜ਼ਿਸ਼ ਹੈ ਬੀਜੇਪੀ ਦੀ ਫਰੇ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖੱਤ ਯੂਨੀਅਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨਾਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖੇਲਵਾ ਰਿਹਾ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਇਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸੀਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ empowerment ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਹੈ ਉਹ ਜਿਹੜਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਇਹ ਨੋਟੀਫਿਕੇਸ਼ਨ ਅਸੀਂ ਆਪ ਜਿਮ ਦੇ ਰਾਂਗੇ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਤਰ੍ਹਾਂ ਹੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰ ਇਹ ਨੋਟੀਫਿਕੇਸ਼ਨ ਕੱਢ ਰਹੀ ਹੈ ਪੰਜਾਬ ਅਤੇ ਹੋਰ ਪੇਸ਼ਾਵਾਂ ਨੂੰ ਸਿੱਖਿਆ ਦੇ 50 ਬੈਕ ਡੋਜ਼ਰ 8 ਦੇ ਸੈਕਸ਼ਨ 3 ਸਮੇਤ ਸਾਰੇ ਉਪਬੰਧਾਂ ਉੱਤੇ ਇਸੇ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾ ਪਾਸ ਪਾਸ ਕੋਸ਼ਿਤ ਨਾ ਕੀਤਾ ਜਾਵੇ ਨੰਬਰ 2 ਪੰਜਾਬ ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜਾਇਆ ਜਾਵੇ ਜਿਹੜਾ CBSE ਆਪਣੇ ਡਰਾਫਟ ਲੈ ਕੇ ਆਈ ਹੈ ਜਿਹੜੇ ਕਹਿੰਦੇ ਪੰਜ ਪੇਪਰਾਂ ਦੇ ਤਾਂ ਸੀ ਪੂਰੇ ਪੇਪਰ ਹੋਣ ਗਿਆ ਹਨ ਆਮ ਵਾਂਗ ਹੁੰਦੇ ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਤੁਹਾਡੀ ਇੱਛਾ ਹੈ ਉਹ ਪੜ ਲਿਆ ਕਰੋ ਤੁਸੀਂ ਉਹਦਾ ਤੁਸੀਂ ਉਹ ਬਿਲਕੁਲ ਵੀ ਆਰ ਨਲਿੰਗ ਵੀ ਆਰ ਨਲਨ ਫਾਈਡ ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ ਪੰਜਾਬੀ ਹੈਜ਼ ਟੂ ਬੀ ਦਾ ਮੇਨ ਸਬਜੈਕਟ ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਇਹਨਾਂ ਹਦਾਇਤਾਂ ਨੂੰ ਉਲੰਘਣਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਪਛਾਣਾਂ ਸਿੱਖਿਆ ਦੇ ਪੰਜਾਬ ਬੈਕ 2008 ਵਿੱਚ ਇਸ ਸਮੇਂ ਤੋਂ ਕੀਤੀਆਂ ਗਈਆਂ ਸੌਦਾ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਇਹ ਐਕਟ 2008 ਬਣਿਆ ਸੀ ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜਾਉਂਦਾ ਕੋਈ ਸਕੂਲ ਤਾਂ 25000 ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ 2021 ਦੇ ਵਿੱਚ ਇਸ ਨੂੰ ਐਮੈਂਡ ਕਰਕੇ 50000 ਕਰ ਦਿੱਤਾ ਗਿਆ ਸੀ ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ ਇਹ ਆਮ ਆਦੀ ਪਾਰਟੀ ਦੀ ਸਰਕਾਰ ਦੇ ਟੈਨਯਰ ਦੇ ਵਿੱਚ ਤੇ ਜਦੋਂ-ਜਦੋਂ ਵੀ ਅੱਜ ਵੀ ਮੈਂ ਆਪ ਜੀ ਦੇ ਰਹੀਂ ਕਹਿੰਦਾ ਮੇਰੇ ਕਦੀ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾ ਕੀਤੀ ਹੋਵੇ ਸਾਨੂੰ ਦੇਉ ਤੇ ਅਸੀਂ ਸਖਤ ਕਾਰਵਾਈ ਕੀਤੀ ਹੈ ਅਮਨ ਲੈ ਕੇ ਆਇਆ 2023 ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜਾ ਰਿਹਾ ਅਸੀਂ ਉਸ ਨੂੰ ਨੋਟਿਸ ਕੱਢਿਆ ਤੇ ਉਸ ਨੂੰ ਜੁਰਮਾਨਾ ਲਾਇਆ ਇਸਕਟ ਡੈਟ 50000 ਰੁਪਇਆ ਆਓ 50000 ਰੁਪਏ ਦੀ ਰਸੀਦ ਤੇ ਵੀ ਟੂ ਐਕਸ਼ਨ ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜਾਈ ਜਾ ਰਹੀ ਹੈ ਐਦਾਂ ਹੀ ਜਲੰਧਰ ਦੇ ਇੱਕ ਨਾਮੀ ਸਕੂਲ ਉਹ ਪੰਜਾਬੀ ਨਹੀਂ ਪੜਾ ਰਿਆ ਸੀ ਉਸ ਦੇ ਖਿਲਾਫ ਐਕਸ਼ਨ ਲਿਆ ਗਿਆ 2024 ਚ ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ ਜਿਸ ਨੂੰ ਆਰਮੀ ਰਨ ਕਰਦੀ ਹੈ ਤੇ ਆਰਮੀ ਦਾ ਇਹ ਲੌਜੀਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ ਇਹ ਉਹਨਾਂ ਦੇ ਬੱਚੇ ਪੜ੍ਹਦੇ ਆ ਜੋ ਵੱਖ-ਵੱਖ ਸਟੇਟਸ ਤੋਂ ਟ੍ਰਾਂਸਫਰ ਹੋ ਕੇ ਆਉਂਦੇ ਆ ਇਸ ਕਰਕੇ ਸਾਨੂੰ ਪੰਜਾਬੀ ਪੜਾਣੀ ਲਾਜ਼ਮੀ ਨਹੀਂ ਕੋਈ ਸਾਊਥ ਇੰਡੀਆ ਤੋਂ ਆਇਆ ਕੋਈ ਈਸਟ ਇੰਡੀਆ ਤੋਂ ਆਇਆ ਵੀ ਅਸੀਂ ਪੰਜਾਬੀ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਥੋੜਾ ਕੋਈ ਆਫੀਸਰ ਹੋ ਸਕਦਾ ਉਸ ਦਾ ਬੱਚਾ ਆਵੇ 9ਵੀਂ ਜਮਾਤ ਚ ਆਵੇ ਫੋਰ ਏਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਆਫੀਸਰ ਉਹ ਦਾ ਟ੍ਰਾਂਸਫਰ ਹੋ ਗਿਆ ਉਹਨ ਆਪਣੇ ਬੱਚੇ ਪੰਜਾਬ ਪੜਾਉਣੇ ਆ ਤਾਂ ਉਸ ਨੂੰ 9ਵੀਂ ਦੇ ਵਿੱਚ 9ਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ ਪਰ ਬਿਨਾ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ ਆ ਜੋ ਜਿੰਨੇ ਵੀ ਆਰਮੀ ਦੇ ਸਕੂਲ ਹੈ ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਗਾ ਇਹ ਸਾਡੇ ਕੋਲ ਤਾਂ ਇਹ ਜੋ ਕੱਲ ਤੋਂ ਵਾਪਰਿਆ ਤੇ ਮੈਂ মিডিਆ ਦਾ ਵੀ ਸਭ-ਸਭ ਦਾ ਧੰਨਵਾਦ ਕਰਦਾ ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਣ ਦੀ ਗੱਲ ਹੈ ਇਹ ਪੰਜਾਬੀ ਦੀ ਹੋਣ ਦੀ ਗੱਲ ਹੈ ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਹੈ ਬੜੀ ਇਸ ਗੱਲ ਤੋਂ ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ ਫ੍ਰੈਂਚ ਚਾਈਨੀਜ਼ ਜਪਾਨੀ ਥਾਈ ਉਤੋਪਾ ਸ਼ਾਮਾ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ ਇਹੀ ਅੱਜ ਦਾ ਵਿਸ਼ਾ ਸੀ ਜੀ ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ CBSE will not be allowed CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ ਜਾਨੀ ਇਟ ਹੈਸ ਟੂ ਬੀ ਹਾਂ ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ ਜੀ ਸੱਚਕੇ ਸਿੱਖੇ ਬਹੁਤ ਖੁਸ਼ੀ ਦੀ ਗੱਲ ਹੈ ਪਰ ਜਿਹੜੇ ਉਹ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਨੇ ਨਹੀਂ ਉੱਥੇ ਪੰਜਾਬੀ ਹੈਸ ਟੂ ਬੀ ਦਾ ਮੇਨ ਸਬਜੈਕਟ ਪੰਜਾਬੀ ਦਾ ਪੇਪਰ ਜਿਵੇਂ ਹੁਣ ਹੋ ਰਿਹਾ ਉਵੇਂ ਹੀ ਹੋਊਗਾ ਇਹ ਅਸੀਂ ਲਾਜ਼ਮੀ ਕਰਾਂਗੇ ਵਰਨਾ ਜਿਹੜਾ ਹੈ ਸੀਬੀਐਸਈ ਹੈਜ਼ ਟੂ ਫੇਸ ਸੈਕਸ਼ਨ ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਪਾਵਰ ਬਿਕੋਜ਼ ਇਟਸ ਅ ਸਟੇਟ ਸਬਜੈਕਟ ਹੈ ਪਾਵਰ ਸਾਡੇ ਕੋਲ ਹੈ ਧੰਨਵਾਦ ਜੀ ਵੈਸੇ ਜਿੱਥੇ ਇੱਕ ਪਾਸੇ ਪੰਜਾਬੀ ਦੀ ਗੱਲ ਕੀਤੀ ਜਾਂਦੀ ਹੈ ਤੇ ਹੋਰ ਕੀ ਸਾਰੀਆਂ ਰੀਜਨਲ ਲੈਂਗੁਏਜਸ ਦਾ ਪੇਪਰ ਜਿਹੜਾ ਇੱਕੋ ਦਿਨ ਤੇ ਗੱਲ ਹੋਏਗੀ ਕੀ ਲੱਗਦਾ ਕਿ ਇਸ ਦੇ ਉੱਤੇ ਹੋਰ ਵੀ ਸਟੇਟਸ ਦਾ ਗੱਲ ਕਰਕੇ ਤੁਸੀਂ ਐਕਸ਼ਨ ਜਿਹੜਾ ਆਬਵੀਅਸਲੀ ਆਬਵੀਅਸਲੀ ਅਸੀਂ ਉਹ ਵੀ ਕਰਾਂਗੇ ਪਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਿਤੇ ਉੜੀਆ ਦੇ ਨਾਲ ਹੋਰ ਵੀ ਬਹੁਤ ਸਾਰੇ ਸਟੇਟਸ ਦੇ ਨਾਲ ਪਰ ਪੰਜਾਬ ਟੁਕਾ ਲੀਡ ਪੰਜਾਬ ਨਾਲ ਜਿਹੜੀ ਲੀਡ ਲਈ ਹੈ ਤੇ ਤੁਸੀਂ ਅੱਜ ਦੇਖੋ ਕਿ ਉਹਨਾਂ ਨੂੰ 2-4 ਘੰਟਿਆਂ ਚ ਇੰਨੀ ਤਾਂ ਕਿ ਇੱਕਦਮ ਲੈ ਕੇ ਆਣਾ ਪਰ ਮੁੱਦਾ ਮੈਂ ਫਿਰ ਤੁਹਾਨੂੰ ਕਹਿ ਰਿਹਾ ਇਹ ਸਮਝਣ ਦੀ ਲੋੜ ਹੈ ਇਟ ਇਜ਼ ਨਾਟ ਅਬਾਊਟ ਕਿ ਰੀਜਨਲ ਲੈਂਗੁਏਜ ਨੂੰ ਪੰਜਾਬ ਲਿਖ ਪੰਜਾਬੀ ਲਿਖਣਾ ਭੁੱਲ ਗਏ ਉਹਨਾਂ ਦੀ ਮੇਨ ਸਬਜੈਕਟ ਜਿਹੜੇ ਤੁਹਾਡੇ ਭਾਸ਼ਾ ਮੇਨ ਭਾਸ਼ਾਵਾਂੋਂ ਗੈਪ ਕਰਦੀਆਂ ਉਹਨੇ ਕਹਿੰਦਾ ਕਿ ਠੀਕ ਹੈ ਇੱਕੋ ਦਿਨ ਚ ਦੋ ਪੇਪਰ ਦੇ ਦੇ ਰਿਹਾ ਕਰੋ ਕੋਈ ਗੱਲ ਨਹੀਂ ਜਿਵੇਂ ਮੈਂ ਤੁਹਾਨੂੰ ਉਦਾਹਰਣ ਨਾਲ ਆਪ ਪੜ੍ਹ ਕੇ ਸੁਣਾਇਆ ਤੇ ਸਾਰਾ ਕੁਝ CBSE ਦੀ ਵੈਬਸਾਈਟ ਤੇ ਹੈ ਤੇ ਜਿਹੜਾ ਲਾਜ਼ਮੀ ਪੰਜਾਬੀ ਇੰਦੀ ਤੁਸੀਂ ਗੱਲ ਕਰਦੇ ਹੋਣੀ ਚਾਹੀਦੀ ਹੈ ਜੀ ਉਹਦੇ ਲਈ ਅਗਲਾ ਕੀ ਪ੍ਰੋਗਰਾਮ ਹੈ ਹੋ ਗਿਆ ਕਿ ਦਬਾਅ ਮੈਂ ਤੁਹਾਨੂੰ ਜੀ ਇਹ ਚਿੱਠੀਆਂ ਦੇ ਦਿੰਦੇ ਆ ਜੀ ਓਬਵੀਅਸਲੀ ਹੋਇਆ ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਚੈੱਕ ਵੀ ਕਰਾਂਦੇ ਮੈਂ ਤੁਹਾਨੂੰ ਆਪ ਕਿਹਾ ਅਗਰ ਤੁਹਾਡੇ ਧਿਆਨ 'ਚ ਵੀ ਕੋਈ ਵੀ ਏਦਾਂ ਦਾ ਸਕੂਲ ਹੈ ਇਵਨ ਐਜ਼ ਆਫ ਨਾਓ ਤੁਸੀਂ ਮੈਂ ਤੁਹਾਨੂੰ ਇਹ ਡਾਕੂਮੈਂਟਸ ਵੀ ਸਾਂਝੇ ਕਰ ਦੂੰਗਾ ਸਾਰੇ মিডিਆ ਦੇ ਨਾਲ ਸਭ ਦੇ ਨਾਲ ਆ ਜਿਹੜੇ ਤਿੰਨ ਚਾਰ ਸਕੂਲਾਂ ਦੇ ਉੱਤੇ ਇਹਦੇ 'ਚ ਲਿਖਿਆ ਹੋਇਆ ਸਮੇਂ-ਸਮੇਂ ਦੇ ਉੱਤੇ ਅਸੀਂ ਚੈਕਿੰਗਸ ਕਰਾਂਦੇ ਹਾਂ ਬਹੁਤ ਸਰਕਲ ਅਰਜੀਨਲ ਲੈਂਗੁਏਜ ਨੇ ਇੱਕ ਸੈਕਿੰਡ ਅਸੀਂ ਉਸ ਵੇਲੇ ਜਿਹੜੇ ਲੱਖਾਂ ਸਟੂਡੈਂਟਸ ਆ ਉਹਨਾਂ ਉਹ ਤਾਂ ਨੰਬਰ ਪੁੱਛੇ ਚਾਗੇ ਨਾ ਕਾਦੇ ਪੰਬਲ ਪੁੱਛੇ ਚਾਗੇ ਜੀ ਨਹੀਂ CBSE ਹੈਸ ਟੂ ਕਮ ਬਾਈ ਆਰ ਵੇ CBSE ਨੂੰ ਸਾਡੇ ਉਰੇ ਤੇ ਆਣਾ ਪਊਗਾ ਜੀ ਆਹ ਜਿਹੜਾ ਵੈਸੇ ਵੀ ਪਹਿਲੀ ਗੱਲ ਇਟਸ ਅ ਡਰਾਫਟ ਸੈਕੰਡ ਇਟਸ ਅ ਸਟੇਟ ਸਬਜੈਕਟ ਉਨੀ ਤਾਈਂ ਤਾਂ ਸਟੇਕ ਹোলਡਰਸ ਤੋਂ ਮੰਗਿਆ ਪੰਜਾਬੀ ਉਹਨਾਂ ਨੂੰ ਪੜਾਣੀ ਹੀ ਪੈਣੀ ਹੈ ਤੁਸੀਂ ਕੀ ਲੱਗਦੇ ਹੋ BJP ਆਪਣੀ ਇਸ ਕੋਸ਼ਿਸ਼ ਕਾਮਯਾਬ ਹੋ ਜੂਗੀ ਤੁਹਾਨੂੰ ਕੀ ਲੱਗਦਾ ਹੈ CBSE ਤੋਂ ਸਰਟੀਫਿਕੇਟਸ ਜਿਹੜੇ ਆ ਦਵਾੜੇ ਪੰਜਾਬੀ ਦੇ ਨਾਲ ਉਸ ਲਈ ਕੀ ਇਸ ਕਰਕੇ ਨੋਟੀਫਿਕੇਸ਼ਨ ਆ ਗਿਆ ਜੀ ਦੇ ਹੈਵ ਟੂ ਕਮ ਬਾਈ ਦਿਸ ਵੇ ਨਹੀਂ ਆਪਣੀ ਪਾਲਿਸੀ ਚੇਂਜ ਕਰੇ ਸੀਬੀਐਸਸੀ ਪੂਰਾ ਦਬਾਅ ਪਵੇ ਕਿ ਉਹੀ ਕਹੇਗੇ ਕਿ ਲਾਜ਼ਮੀ ਪੰਜਾਬੀ ਹੋਣੀ ਚਾਹੀਦੀ ਆ ਉਹਦੇ ਲਈ ਕੀ ਕਰੇਗੀ ਪੰਜਾਬ ਸਰਕਾਰ ਉਹਦੇ ਲਈ ਅਸੀਂ ਨੋਟੀਫਿਕੇਸ਼ਨ ਕਰਤਾ ਉਹਦੇ ਲਈ ਸੀਬੀਐਸਸੀ ਕਰੇ ਨਹੀਂ ਨਹੀਂ ਸਕਲਾ ਸੀਬੀਐਸਸੀ ਨਹੀਂ ਕੋਈ ਵੀ ਬੋਰਡ ਤਾਂ ਸੀਬੀਐਸਸੀ ਤੇ ਵੀ ਆਪਣੇ ਵਾਲਾ ਚਾਈਟਸ ਇੰਟਰਨੈਸ਼ਨਲ ਬੋਰਡਸ ਆ ਆਈਸੀਐਸਸੀ ਬੋਰਡ ਆ ਕਰ ਲੋ ਕੋਈ ਨਵਾਂ ਬੋਰਡ ਬਣਾ ਕੇ ਆ ਜਾਂਦਾ ਹੈ ਅੱਜਕੱਲ ਬਹੁਤ ਰਿਵਾਜ ਚੱਲੇ ਹੋਏ ਥੇਰ ਇਜ਼ ਆਈਬੀ ਆ ਗਿਆ ਹੋਰ ਕੱਲੋਂ ਕੋਈ ਨਵਾਂ ਬੋਰਡ ਕੋਈ ਵੀ ਬੋਰਡ ਕੋਈ ਵੀ ਸਕੂਲ ਚਾਹੇ ਬਿਨਾਂ ਕੋਈ ਕਹਿੰਦਾ ਜੀ ਮੈਂ ਸਕੂਲ ਖੋਲਦਾ ਬਿਨਾਂ ਬੋਰਡ ਤੋਂ ਪੰਜਾਬੀ ਪੜਾਉਣੀ ਪਊਗੀ ਪੰਜਾਬੀ ਮੇਨ ਸਬਜੈਕਟ ਹੋਊਗੀ ਪੰਜਾਬੀ ਨੂੰ ਲੈ ਕੇ ਇੱਕ ਬਣਿਆ ਸੀ ਉਹਦੇ ਵਿੱਚ ਬਹੁਤ ਸਾਰਾ ਜਿਹਦਾ ਹੈਗਾ ਕੰਮ ਨਹੀਂ ਹੋਇਆ ਹੁਣ ਕਾਫੀ ਦੇਰ ਤੋਂ ਇਹਦਾ ਨਵਾਂ ਮਹੱਤਵਪੂਰਨ ਸਰਕਾਰ ਨੇ ਜਿਵੇਂ ਹੁਣ ਅਦਾਲਤਾਂ ਦਾ ਵੀ ਕੰਮ ਧੂਰਾ ਪਿਆ ਅਦਾਲਤਾਂ ਦੇ ਵਿੱਚ ਪੰਜਾਬੀ ਦਾ ਸਪੋਰਟ ਦੇ ਉਹਦੇ ਬਾਰੇ ਕੀ ਹੋ ਰਹੀ ਹੈ ਬੇਸਿਕਲੀ ਜੀ ਲੈਂਗੁਏਜਿਸ ਡਿਪਾਰਟਮੈਂਟ ਵੀ ਮੇਰੇ ਕੋਲ ਹੈ ਤੁਸੀਂ ਇਹ ਕਹੋਗੇ ਕੰਮ ਨਹੀਂ ਹੋਇਆ ਗਲਤ ਗੱਲ ਬਹੁਤ ਸਾਰੀ ਚੀਜ਼ਾਂ ਹੋ ਸਕਦਾ ਆਪ ਤੇ ਆਬ ਤੱਕ ਨਹੀਂ ਪਹੁੰਚੀਆਂ ਹੋਣ ਮੈਂ ਤੁਹਾਨੂੰ ਅੱਜ ਆਹ ਦਿਖਾ ਦੂੰਗਾ ਕਿ ਕਿਸ ਤਰੀਕੇ ਨਾਲ ਤੇ ਇਦਾਂ ਦਾ ਤੁਹਾਨੂੰ ਕੋਈ ਵੀ ਇਨਸਟੈਂਸ ਪਹਿਲਾਂ ਨਹੀਂ ਮਿਲੂਗਾ ਇਦਾਂ ਦਾ ਕੋਈ ਵੀ ਉਦਾਹਰਨ ਪਹਿਲਾਂ ਨਹੀਂ ਮਿਲੂਗਾ ਇਹ ਸਾਡੀ ਸਰਕਾਰ ਚ ਹੀ ਹੋਏ ਕਿ ਵੱਡੇ ਵੱਡੇ ਬ੍ਰਾਂਡਸ ਅੱਜ ਤੁਸੀਂ ਕਿਸੇ ਵੀ ਜਗ੍ਹਾ ਕਿਸੇ ਵੀ ਮਾਲ ਚ ਚਲੇ ਜਾਓ ਕੋਚਿਸਾਂ ਪੰਜਾਬੀ ਲਿਖੀ ਮਿਲਦੀ ਹੈ ਨਾ ਜੀ ਤੁਸੀਂ ਐਡਵੋਕੇਟ ਹੋ ਕਿੰਨੀਆਂ ਅਦਾਲਤਾਂ ਦਾ ਕੰਮ ਹੈ ਜਿਹੜਾ ਆਰਡਰ ਕਾਪੀ ਨਾ ਪੰਜਾਬੀ ਦੋ ਦੋ ਚੀਜ਼ਾਂ ਰੋਹਿਤ ਮੇਰੀ ਤੁਸੀਂ ਗੱਲ ਸਮਝੋ ਜਿਹੜਾ ਜਿੱਥੇ ਜੁਡੀਸ਼ਰੀਜ਼ ਦੇ ਉਹ ਤੁਸੀਂ ਤੁਸੀਂ ਆਪ ਹੀ ਹੈ ਨਾ ਐਡਵੋਕੇਟਾਂ ਬੇਚ ਦੇਸ ਦੇ ਬੇਸਿਕ ਟਰਮ ਚ ਹੈ ਸਰਕਾਰ ਜੁਡੀਸ਼ਰੀ ਨੂੰ ਨਹੀਂ ਕਹਿ ਸਕਦੀ ਸਮਝ ਰਹੇ ਹੋ ਮੇਰੀ ਗੱਲ ਹਾਂ ਉਹਦੇ ਵਿੱਚ ਉਹਦੇ ਆਬਵੀਅਸਲੀ ਮੇਰੀ ਗੱਲ ਹੈ ਬਟ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਉਹ ਮਾਈ ਲਾਰਡਸ ਨੇ ਜੀ ਜਿਸ ਪੈਂਡਿੰਗ ਹੈ ਕੋਰਟਸ ਦੀ ਰਿਪੋਰਟ ਪੈਂਡਿੰਗ ਹੈ ਉਹ ਸਟੇਟ ਗਵਰਨਮੈਂਟ ਦੇ ਕੰਮ ਹੈ ਜੀ ਉਹ ਪੈਂਡਿੰਗ ਆ ਉਹਦੇ ਬਾਰੇ ਕੀ ਕਹੋਗੇ ਕਿ ਇਹ ਉਹ ਪੰਜਾਬੀ ਦੇ ਜਿਹੜੇ ਟਰਾਂਸਲੇਟਰ ਹੈ ਸਟੈਨਲਰ ਸਭ ਤਰ੍ਹਾਂ ਸਟੱਪ ਹੋ ਮੈਂ ਕੋਰ ਵੀ ਕੀ ਹੋਇਆ ਇਸ ਸਰਕਾਰ ਭਰਤੀ ਕਰੇਗਾ ਕਰਾਂਗੇ ਜੀ ਭਰਤੀ 55 ਹਜ਼ਾਰ ਬੰਦੇ ਭਰਤੀ ਕੀਤੇ 8-10 ਹਜ਼ਾਰ ਟੀਚਰ ਹੋਰ ਆ ਰਹੇ ਉਹ ਵੀ ਕਰਾਂਗੇ ਅੱਛਾ ਮੰਤਰੀ ਸਾਹਿਬ ਇੱਕ ਮੈਂ ਹੋਰ ਜੀ ਕਿਉਂਕਿ ਲਈ ਤੁਸੀਂ ਇਸ ਵਿਸ਼ੇ ਦੇ ਉੱਤੇ ਤੇ ਪਿਛਲੇ ਦਿਨੀ ਵਿਧਾਨ ਸਭਾ ਚ ਵੀ ਇਹ ਵਿਸ਼ਾ ਉਠਿਆ ਸੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਪੰਜਾਬ ਨੇ ਬੜੀ ਕਲੀਅਰਲੀ ਤਰੀਕੇ ਨਾਲ ਇਹ ਕਹਿ ਦਿੱਤਾ ਹੈ ਕਿ ਪੰਜਾਬ ਇੱਕ ਆਪਣੀ এডੂਕੇਸ਼ਨ ਪਾਲਿਸੀ ਲੈ ਕੇ ਆਊਗਾ ਇਸ ਲਈ ਵਾਸਤੇ ਪੰਜਾਬ ਇੱਕ ਮਾਹਿਰਾਂ ਦੀ ਟੀਮ ਜਿਹੜੀ ਹੈ ਕਿਉਂ ਲੀ ਸਟੇਟ এডੂਕੇਸ਼ਨ ਪਾਲਿਸੀ ਬਣਾਣਾ এডੂਕੇਸ਼ਨ ਪਾਲਿਸੀ ਬਣਾਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਉਸਨੇ ਤੁਹਾਡੀ ਆਨ ਵਾਲੀ ਨਸਲਾਂ ਆਨ ਵਾਲੇ ਭਵਿੱਖ ਨੂੰ ਤੈਅ ਕਰਨਾ ਹੁੰਦਾ ਹੈ ਤਾਂ ਅਸੀਂ ਉਸ ਐਕਸਪਰਟਸ ਦੀ ਕਮੇਟੀ ਜਿਹੜੀ ਹੈ ਉਹ ਮਾਨਯੋਗ ਸੀਐਮ ਸਾਹਿਬ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਉਹ ਗਠਨ ਕਰਨ ਜਾ ਰਹੇ ਹਾਂ ਉਹ ਆਲਰੇਡੀ ਇਨ ਪ੍ਰੋਸੈਸ ਦੇ ਵਿੱਚ ਹੈ ਤੇ ਪੰਜਾਬ ਆਪਣੀ ਸਟੇਟ এডਿਕੇਸ਼ਨ ਪਾਲਿਸੀ ਲੈ ਕੇ ਆਊਗਾ ਵੀ ਆਰ ਫਰਮ ਵਿਦ ਇਟ ਤੇ ਹੋਰ ਵੀ ਕਿਸੇ ਵੀ अटेम्प्ट ਦੇ ਰਹੇ ਨੈਸ਼ਨਲ এডਿਕੇਸ਼ਨ ਪਾਲਿਸੀ ਦੇ ਰਹੇ ਜਾਂ ਹੋਰ ਕਿਸੇ ਤਰੀਕੇ ਦੇ ਨਾ ਰਹੇ ਅਗਰ ਕੇਂਦਰ ਮੈਂ ਕੇਂਦਰ ਤੋਂ ਭਾਵ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ ਅਗਰ ਉਹ ਕੋਈ ਵੀ ਸਿੱਧਾ ਯਾ ਟੇਡਾ ਕੋਈ ਵੀ अटेम्प्ट ਕਰੂਗੀ ਪੰਜਾਬ ਪੰਜਾਬੀ ਪੰਜਾਬੀ ਸੱਭਿਆਚਾਰ ਪੰਜਾਬੀ ਇਤਿਹਾਸ ਸਾਡੇ ਕਲਚਰ ਨਾਲ ਜੁੜਿਆ ਹੋਇਆ ਨੂੰ ਉਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਹੁਤ ਸਾਰੇ ਸਕੂਲ ਜਿਹੜੇ ਖਾਸ ਕਰਕੇ ਕਨਵੈਂਟ ਸਕੂਲ ਜਿਹੜੇ ਹੈਗੇ ਨੇ ਜਿੱਥੇ ਹਿੰਦੀ ਦੇ ਪੰਜਾਬੀ ਦੇ ਵਿੱਚ ਆਪਸ਼ਨ ਰੱਖੀ ਜਾਂਦੀ ਹੈ ਉਹ ਕਹਿੰਦੇ ਨੇ ਕਿ ਸਾਡੇ ਕੋ ਪੰਜਾਬੀ ਹੈਗੀ ਹੈ ਇਹ ਬੱਚੇ ਦੇ ਉੱਤੇ ਡਿਪੈਂਡ ਕਰਦਾ ਨੇ ਇਹ ਨਿਰਧਾਰਨ ਕਰਦਾ ਕਿ ਉਹ ਪੰਜਾਬੀ ਪੜ੍ਹਨਾ ਚਾਹੁੰਦਾ ਹੈ ਨਹੀਂ ਜੀ ਇੱਕ ਵੀ ਨਹੀਂ ਹੈਗਾ ਤੁਹਾਡੀ ਸੋ ਅਸੀਂ ਦੱਸੋ ਇਦਾਂ ਦੇ ਇਸ ਰਿਐਕਸ਼ਨ ਹੋਊਗਾ ਹੋ ਨਹੀਂ ਹੋਊਗਾ ਗਿਵ ਮੀ ਦਾ ਲਿਸਟ ਮਤਲਬ ਤੁਹਾਡੇ ਨੋਟੀਫਿਕੇਸ਼ਨ ਅਨਸਾਰ ਪੰਜਾਬੀ ਪੜਾਣੀ ਜ਼ਰੂਰੀ ਹੈ ਉਹ ਜ਼ਰੂਰੀ ਵੀ ਕਰ ਦਾਂਗੇ ਪਰ ਸਿੰਗਲ ਡੇ ਚੋ ਦੋ ਪੇਪਰ ਲੈਣਗੇ ਅਦਰ ਲੈਂਗੁਏਜ ਨਹੀਂ ਜੀ ਰੋਕੋ ਕਿਉਂ ਰੋਕੋ ਪੜੋ ਤੁਸੀਂ ਦੁਬਾਰਾ ਪ੍ਰਮukh ਪਾਸ਼ਾ ਉਹਨੇ ਉਹਨੇ ਕਿਹਾ ਕਿ ਇਟਸ ਜਿਹੜਾ ਉਹਨੇ ਆਪਣੀ ਗਰੁੱਪ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਮੇਨ ਸਬਜੈਕਟ ਮੰਨਦੇ ਇਹਨਾਂ ਨੂੰ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਯਾ ਕਿਹਦੇ ਟ੍ਰੇਨ ਹੋ ਰਿਹਾ ਹਾਂਜੀ ਹੋਣੀ ਸਰ ਜਿਵੇਂ ਤੁਸੀਂ ਖਰਚਾ ਜਤਾਇਆ ਕਿ ਇਹ ਸੀਵੀਐਸਸੀ ਆਈਸੀਐਸਸੀ ਆਈਡੀ ਬੋਰਡ ਇਹ ਕੱਲ ਨੂੰ ਕੋਈ ਹੋਰ ਬੋਰਡ ਬਣ ਜਾਂਦਾ ਹੈ ਇਹ ਜਿਹੜਾ ਫਾਈਨ ਹੈ ਕੋਈ ਹੋਰ ਇਹ ਮੋਟਾ ਕਰ ਰਹੇ ਨਹੀਂ ਕਿ ਜੇ ਕੋਈ ਇਹੋ ਜਿਹਾ ਫਰਟ ਕਰਦਾ ਉਹਨੂੰ ਬੀ ਫਾਈਨ ਤਾਂ ਇੱਕ ਸਿਰਫ ਇੱਕ ਪੀਨਲ ਐਕਸ਼ਨ ਹੈਗੇਂਸਟ ਦਾ ਸਕੂਲ ਬਟ ਜਿਹੜਾ ਤੁਹਾਨੂੰ ਮੈਂ ਦੱਸਿਆ ਤਾਂ ਉਹਦਾ ਜਿਹੜਾ ਸਰਟੀਫਿਕੇਟ ਹੋਈ ਨਹੀਂ ਮੰਨਿਆ ਜਾਊਗਾ ਐਨਓਸੀ ਉਹ ਐਨਓਸੀ ਨਹੀਂ ਮੰਨਿਆ ਜਾਊਗਾ ਸਕੂਲ ਹੀ ਨਹੀਂ ਐਗਜ਼ਿਸਟ ਕਰੂਗਾ ਉਹ ਉਹਦੀ ਉਹਦੀ ਜਿਹੜੀ ਹੋਂਦ ਹੈ ਉਹੀ ਖਤਮ ਹੋ ਜੂਗੀ ਉਹਦਾ ਮੁੱਦਾ ਬਿਲਕੁਲ ਗਿਆ ਜਾ ਪਰ ਜਿਹੜਾ ਸਟੂਡੈਂਟ ਦਾ ਨੁਕਸਾਨ ਨਾ ਹੋਵੇ ਉਸ ਚੀਜ਼ ਵੀ ਪਰਪਾਈ ਕਿਵੇਂ ਜਿੱਤੀਏਗੀ ਕਿਉਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਸ਼ਾਇਦ ਦਸਵੀਂ ਕਰਵਾ ਦਨਗੇ ਕੱਲ ਨੂੰ ਆਪਾਂ ਕਹਦਾਂਗੇ ਕਿ ਵੈਲਿਡ ਨਹੀਂ ਕਰੋ ਰੋਹਿਤ ਇਸ ਵਕਤ ਦੇਖੋ ਸਮਝੋ ਇਟਸ ਫਾਰ ਦਾ ਨੈਕਸਟ ਅਕੈਡੈਮਿਕ ਸੈਸ਼ਨ ਜੀ ਜੀ ਤੇ ਨੈਕਸਟ ਅਕੈਡੈਮਿਕ ਸੈਸ਼ਨ ਸ਼ੁਰੂ ਹੀ ਨਹੀਂ ਹੋਇਆ ਮੈਂ ਤੁਹਾਨੂੰ ਇਹ ਵੀ ਸ਼ੁਰੂਆਤ ਚ ਹੀ ਦੱਸਤਾ ਸੀ ਇਹ ਡਰਾਫਟ ਹੈ ਇਸ 2 ਮਾਰਚ ਤੱਕ ਹੈ ਤੇ ਇਸ ਨੂੰ 100% ਅਸੀਂ ਦੇਖੋ ਇਟਸ ਅ ਸਟੇਟ ਸਬਜੈਕਟ ਤੇ ਇਹਨੂੰ 100% ਕਰਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਅਸੀਂ ਉਹਨੂੰ ਲੀਗਲ ਲੜਨਾ ਪਵੇ ਨੋਟੀਫਿਕੇਸ਼ਨ ਇਟ ਵਿਲ ਬੀ ਕਿਸੇ ਵੀ ਬੱਚੇ ਦੇ ਜਿਹੜਾ ਹੈ ਭਵਿੱਖ ਦਾ ਜਿਹੜਾ ਹੈ ਉਸ ਤੇ ਉੱਤੇ ਨੁਕਸਾਨ ਨਹੀਂ ਹੋਊਗਾ ਪਰ ਸਭ ਤੋਂ ਵੱਡੀ ਗੱਲ ਇਹ ਤੁਸੀਂ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ ਇਹ ਕੋਈ ਛੋਟੀ ਗੱਲ ਨਹੀਂ ਹੈ ਸਾਡੀ ਦੇਸ਼ ਜਿਹੜੀ ਸਾਡੇ ਦੇਸ਼ ਦੀ ਖੂਬਸੂਰਤੀ ਹੈ ਤੇ ਉਸ ਖੂਬਸੂਰਤੀ ਨੂੰ ਭਾਜਪਾ ਖਤਮ ਕਰਨਾ ਚਾਹੁੰਦੀ ਹੈ ਰੀਜਨਲ ਲੈਂਗੁਏਜਸ ਨੂੰ ਖਤਮ ਕਰਨਾ ਚਾਹੁੰਦੀ ਹੈ ਇੱਕ ਬੜਾ ਹੀ ਜਿਹੜਾ ਗੰਭੀਰ ਮੁੱਛ ਹੈ ਤੇ ਉਸ ਤੋਂ ਵੀ ਵੱਡੀ ਗੱਲ ਮੈਂ ਤੁਹਾਨੂੰ ਫੇਰ ਜਿਹੜਾ ਆ ਤੁਸੀਂ ਜਿਹੜਾ ਤੁਹਾਨੂੰ ਆ ਟਵੀਟ ਪੜਾਇਆ ਮੈਨੂੰ ਉਸ ਤੋਂ ਵੱਡੀ ਗੱਲ ਕਿਸੇ ਮੁੱਦੇ ਤੇ ਨਾਲ ਖੜ ਜਾਇਆ ਕਰਨ ਆ ਕੇ ਹੁਣ ਤਾਂ ਹੋੰਦ ਦੀ ਗੱਲ ਆ ਗਈ ਸੀ ਪੰਜਾਬੀ ਆਸਤੇ ਵੀ ਦੁਬਾਰਾ ਮੈਂ ਤੁਹਾਨੂੰ ਕਹਿੰਦਾ ਇੱਕ ਸੈਕਿੰਡ ਰੁਕੋ ਤੁਸੀਂ ਇੱਕ ਨਾਲੇ ਪਹਿਲਾਂ ਰੁਕੋ ਆ ਦੇਖੋ ਰੀਜਨਲ ਲੈਂਗੁਏਜਸ ਦਿਖਾਉਂਦੇ ਆ ਕਿੰਨੀਆਂ ਭਾਸ਼ਾਵਾਂ ਲਿਖੀਆਂ ਸੁਣੀ ਜਾਇਓ ਭਾਸ਼ਾਵਾਂ ਦੇ ਨਾਮ रीजनल एंड फॉरेन लैंग्वेजेस ग्रुप राई गुरुंग तमंग शैपरा फ्रेंच संस्कृत कम्युनिकेटिव, संस्कृत उर्दू बंगाली तमिल मराठी गुजराती मणिपुरी, उर्दू कोर्स बी टिबियन जर्मन भोती तेलगू बोडो चैपनीज भूटिया स्पेनिश कश्मीरी मिजो भाषा मिलाऊ था आिखिया इन की तिखते हैं ਬਿਨਾ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲਿਆਂ ਵਿਰੁੱਧ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਹੀ ਕਲੈਰੀਕਲ ਮਿਸਟੇਕ ਇਹ ਦਿਸ ਇਜ਼ ਬੀਜਪੀ ਆ ਲਿਖ ਰਿਹਾ ਪੰਜਾਬ ਦੀ ਹੈ ਹਾਂ ਬੀਜਪੀ ਪੰਜਾਬ ਦਾ ਅਫੀਸ਼ਲ ਮੈਨੂੰ ਟੈਗ ਕੀਤਾ ਤਾਂ ਹੀ ਪਤਾ ਲੱਗਿਆ ਜੀ ਕਿੰਨੇ ਸਾਲ ਪਿੱਛੇ ਆ ਗਿਆ ਸੀ ਸੈਂਟਰ ਸਰਕਾਰ ਦਾ ਜੀ ਫਿਰ ਐਗਜ਼ਾਮ ਲੈ ਜਾਣਗੇ 8 ਤੱਕ ਵੀ ਜੀ ਉਹ ਕਿਉਂਕਿ ਬੱਚਿਆਂ ਨੂੰ ਤੇ ਅਧਿਗਾਂਤ ਕਰਤੇ ਨਾ ਹੋਣ ਕਿਉਂਕਿ ਸਰਕਾਰ ਸਟੇਟ ਲੈਵਲ ਤੇ ਤਾਂ ਲੈਂਦੀ ਐ ਪਰ ਬਿੱਲ ਪਾਸ ਦਾ ਕਨਸੈਪਟ ਨਹੀਂ ਐ ਮੈਂ ਤੁਹਾਨੂੰ ਫਿਰ ਮੈਂ ਨਹੀਂ ਦੇਖੋ ਜੀ ਸਟੇਟ এডੂਕੇਸ਼ਨ ਇਜ਼ ਅ ਸਟੇਟ ਸਬਜੈਕਟ ਅਸੀਂ ਜਿਵੇਂ ਇਸ ਸਾਲ ਤੋਂ ਤੁਹਾਨੂੰ ਦੱਸ ਦਈਏ ਕਿ ਪੰਜਵੀਂ ਦਾ ਜਿਹੜਾ ਬੋਰਡ ਹੈ ਉਹ ਹੁਣ ਉਹ ਪੰਜਾਬ ਬੋਰਡ ਇਮਤਿਹਾਨ ਨਹੀਂ ਲੈਂਦਾ ਉਹ ਅਸੀਂ ਆਪਣੀ ਐਸ ਸੀ ਆਰਟੀ ਜਿਹੜੀ ਹੈ ਸਾਡੀ ਕੁਐਸਚਨ ਪੇਪਰ ਆਲਥੋ ਅਸੀਂ ਰਿਜ਼ਲਟ ਮੋਨੀਟਰ ਕਰਦੇ ਆਂ ਸਾਡੀ ਜਿਹੜੀ ਹੈ ਇਟਸ ਆਰ ਡੋਮੇਨ ਤਿਆ ਸੀ ਉਸ ਆਪਣੇ ਡੋਮੇਨ ਦੇ ਉੱਤੇ ਕੰਮ ਕਰ ਰਹੇ ਆ ਉਹਦੇ ਵਿੱਚ ਬਾਰ ਬਾਰ ਕਿਸੇ ਸਿੱਧੇ ਢੰਗ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਨਹੀਂ ਤਾਂ ਹਰ ਚੀਜ਼ ਪੰਗਾ ਲੈਣਾ ਕਿਸੇ ਵੀ ਚੀਜ਼ ਪਰ ਇਹ ਜਿਹੜਾ ਇਹ ਮੁੱਦਾ ਇਹ ਹੈ ਵਿਦਿਆ ਸਿੱਖਿਆ ਇੱਕ ਇਦਾਂ ਦੀ ਗੱਲ ਹੈ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਇਹ ਵੀ ਚੀਜ਼ਾਂ ਮੈਨੂੰ ਆ ਕੇ ਬਟੌਰ এডਿਕੇਸ਼ਨ ਮਿਨਿਸਟਰ ਪਤਾ ਲੱਗੀਆਂ ਕਿ ਇੱਕ ਮਾਤਭਾਸ਼ਾ ਦੀ ਇੰਪੋਰਟੈਂਸ ਸਿਰਫ ਇੱਕ ਸਿਰਫ ਕਲਚਰ ਹਿਸਟੋਰਿਕਲੀ ਨਹੀਂ ਹੈ ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ आप सब, आ, कि आप सब नु भी ਤੁਸੀਂ ਸਭ ਪੇਰੈਂਟਸ ਨੂੰ ਤੁਹਾਡੇ ਲਈ ਵੀ ਇਹ ਜਾਨਣਾ ਜ਼ਰੂਰੀ ਹੈ ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ ਉਹ ਇਹ ਕਿ ਉਹ ਕਨਸੈਪਟ ਥੈਂਕ ਯੂ ਉਹ ਕਨਸੈਪਟ ਜੋ ਬੱਚੇ ਨੂੰ ਅਗਰ ਤੁਸੀਂ ਚਾਹਦੇ ਹੋ ਕਿ ਬੱਚਾ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇ ਉਸ ਦੇ ਦਿਮਾਗ ਦੇ ਉੱਤੇ ਗਹਿਰੀ ਛਾਪ ਛੱਡ ਜਾਵੇ ਉਸ ਦੀ ਸਮਝ ਇਨਕਰੀਜ਼ ਹੋਵੇ ਤਾਂ ਉਹ ਕਨਸੈਪਟ ਪੰਜਾਬੀ ਚ ਸਮਝਾਣੇ ਚਾਹੀਏ ਮਾਤ ਪਾਸ਼ਾ ਜੋ ਵੀ ਉਹਦੀ ਮਾਤ ਪਾਸ਼ਾ ਜਿਸ ਦੇ ਮਾਤ ਪਾਸ਼ਾ ਦਾ ਮਤਲਬ ਕੀ ਹੋ ਗਿਆ ਜਿਸ ਦੇ ਵਿੱਚ ਆਪਾਂ ਉਹ ਆਪਣੇ ਪਹਿਲੇ ਅੱਖਰ ਬੋਲਨੇ ਸਿੱਖਦਾ ਜੋ ਘਰੇ ਬੋਲੀ ਜਾਵੇ ਤਾਂ ਉਸ ਦੇ ਉੱਤੇ ਜਿਹੜੀ ਉਹਦੀ ਸਮਝ ਉਹ ਵਾਦੀ ਹੈ ਸੋ ਚਰਤਸਿਅਸ ਮਾਤ ਭਾਸ਼ਾ ਨੂੰ ਹੀ ਖਤਮ ਕਰ ਰਹੇ ਉਹ ਵੀ ਦਸਵੀਂ ਅਰਗੇ ਜਮਾਤ ਦੇ ਵਿੱਚ ਤਾਂ ਇਹ ਸਿੰਪਲ ਮਤਲਬ ਹੈ ਕਿ ਤੁਸੀਂ ਤੁਹਾਡਾ ਜਿਹੜਾ ਮਕਸਦ ਸਿਰਫ ਪੰਜਾਬੀ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ ਤੁਸੀਂ ਇਹ ਚਾਹਦੇ ਹੋ ਕਿ ਦੇਸ਼ ਦੇ ਬੱਚੇ ਗਰੋ ਨਾ ਕਰਨ ਉਹ ਆਪਣਾ ਜਿੰਨਾ ਉਹਨਾਂ ਦੀ ਦਿਮਾਗ ਦੀ ਫੁੱਲ ਕੈਪੈਸਟੀ ਹੈ ਉੱਥੇ ਤੱਕ ਨਾ ਜਾਣ ਇਹ ਵੀ ਇੱਕ ਜਿਹੜਾ ਹੈ ਇਹ ਜਿਹੜਾ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ ਜਿਹੜਾ ਉਸ ਦੇ ਉਹਨਾਂ ਦੀ ਵਿੱਦਿਆ ਦੇ ਉੱਤੇ ਜਿਹੜਾ ਅਸਰ ਇਹ ਵੀ ਪਾਊਗਾ। ਮੈਂ ਸਰ ਇੱਕ ਤੁਸੀਂ ਸਾਈਕੋਲੋਜੀਕਲ ਟੈਸਟ ਜਰੀ ਕੋਈ ਫੈਸਲਾ ਲਿੱਤਾ ਸੀਗਾ ਸਾਈਕੋਲੋਜੀਕਲ ਟੈਸਟ ਹੋਣਾ ਹੋਏਗਾ ਬੱਚੇ ਦਾ ਉਹ ਕੀ ਹੈਗਾ ਤੁਹਾਨੂੰ ਦੱਸ। ਮੈਂ ਵੈਸੇ ਤਾਂ ਤੁਹਾਨੂੰ ਦੱਸੂਗਾ ਜੀ ਮੈਂ ਤਾਂ ਇਹ ਮੁੱਦਾ ਹੈ ਕਿ ਮੈਂ ਆਪ ਸਕਤੋਂ ਉਮੀਦ ਰੱਖਦਾ ਕਿ ਧੰਨਵਾਦ ਵੀ ਤੁਹਾਡਾ ਤੁਸੀਂ ਸਵੇਰ ਤੋਂ ਫਿਰ ਤੁਸੀਂ ਸਭ ਵੀ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ ਬਹੁਤ ਬਲੰਦ ਆਵਾਜ਼ ਦੇ ਵਿੱਚ ਜਿਸ ਵੀ ਰਾਹੀਂ ਆਪਣੇ ਅਖਬਾਰਾਂ ਦੇ ਰਾਹੀਂ ਆਪਣੇ ਵੈਬ ਚੈਨਲ ਸੇ ਰਾਹੀਂ ਅ ਟਵੀਟ ਤੇ ਰਹੇ ਤੁਸੀਂ ਇਹ ਮੁੱਦਾ ਚੁੱਕਿਆ ਮੈਂ ਉਮੀਦ ਰੱਖਦਾ ਹਾਂ ਤੁਸੀਂ ਇਸ ਦੇ ਉੱਤੇ ਸਾਡੇ ਨਾਲ ਖੜੇ ਹੋ ਤੇ ਦੂਜੇ ਜਿਹੜਾ ਤੁਸੀਂ ਪੁੱਛਿਆ ਅਸੀਂ ਸਾਈਕੋਮੈਟ੍ਰਿਕ ਟੈਸਟ ਵੀ ਲੈ ਰਹੇ ਹਾਂ ਪਲੱਸ ਪੰਜਾਬ ਚ ਪਹਿਲੀ ਵਾਰੀ ਅਸੀਂ ਕੀ ਕੀਤਾ ਜਿੰਨੇ ਬੱਚੇ 12ਵੀਂ ਦਾ ਇਮਤਿਹਾਨ ਦੇ ਰਹੇ ਆ ਪੰਜਾਬ ਬੋਰਡ ਚ ਸੀਐਮ ਸਾਹਿਬ ਨੇ ਉਹਨਾਂ ਨੂੰ ਗੂਗਲ ਫਾਰਮ ਭੇਜਿਆ ਸਾਰੇ ਬੱਚਿਆਂ ਨੂੰ ਵਟਸਐਪ ਮੈਸੇਜ ਵੀ ਆਈਵੀਆਰ ਕਾਲਸ ਵੀ ਆ ਲਗਭਗ 1 ਲੱਖ 65 ਹਜ਼ਾਰ ਦੇ ਆਸ-ਪਾਸ ਬੱਚੇ ਇਸ ਸਾਲ ਦਾ ਜਿਹੜਾ ਬੋਰਡ ਦਾ ਐਗਜ਼ਾਮ ਦੇ ਰਹੇ ਆ ਉਨ੍ਹਾਂ ਦੇ ਵਿੱਚੋਂ ਸਵਾ ਲੱਖ ਬੱਚੇ ਨੇ ਰਿਪਲਾਈ ਕੀਤਾ ਉਸ ਗੂਗਲ ਫਾਰਮ ਨੂੰ ਗੂਗਲ ਫਾਰਮ ਹੈ ਕੀ ਇਹ ਉਸ ਦੇ ਵਿੱਚ ਬੱਚਿਆਂ ਨੇ ਪੁੱਛਿਆ ਕਿ ਅਸੀਂ ਤੁਹਾਡੇ ਤੋਂ ਇਹ ਜਾਨਣਾ ਚਾਹੁੰਦੇ ਹਾਂ ਕਿ ਤੁਹਾਡੇ 12ਵੀਂ ਤੋਂ ਇਮੀਡੀਏਟਲੀ ਬਾਅਦ ਤੁਹਾਡੇ ਪਲਾਨ ਕੀ ਹੈ ਤੁਸੀਂ ਗ੍ਰੈਜੂਏਸ਼ਨ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਕਿਹੜੇ ਕਾਲਜ ਜਾਣਾ ਚਾਹੁੰਦੇ ਹੋ ਪੰਜਾਬ ਜਾਣਾ ਚਾਹੁੰਦੇ ਹੋ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਹੋ ਦੇਸ਼ ਤੋਂ ਬਾਹਰ ਜਾਣਾ ਚਾਹੁੰਦੇ ਹੋ ਤੁਸੀਂ ਆਈਟੀਆਈ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਜੌਬ 'ਚ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਅਜੇ ਕੁਝ ਨਹੀਂ ਸੋਚਿਆ ਫਿਰ ਉਸ ਤੋਂ ਬਾਅਦ ਅੱਗੇ ਪੁੱਛਿਆ ਕਿ ਤੁਸੀਂ ਬੰਨਾ ਕੀ ਚਾਹੁੰਦੇ ਹੋ ਤੁਸੀਂ ਫੌਜ ਚ ਜਾਣਾ ਚਾਹੁੰਦੇ ਹੋ ਤੁਸੀਂ ਵਕੀਲ ਬੰਨਾ ਚਾਹੁੰਦੇ ਹੋ ਡਾਕਟਰ ਬੰਨਾ ਚਾਹੁੰਦੇ ਹੋ ਤਾਂ ਅਸੀਂ ਪੁੱਛੀ ਉਸ ਦੇ ਨਾਲ ਪਹਿਲੀ ਇਦਾਂ ਦਾ ਕਦੀ ਵੀ ਕਦੀ ਕੋਈ ਡਾਟਾ ਅਵੇਲੇਬਲ ਕਿਸੇ ਕੋਲ ਨਹੀਂ ਹੁਣ ਅਸੀਂ ਉਸ ਦੀ ਜਿਹੜੀ ਰੈਗੂਲਰ ਐਨਾਲਿਸਿਸ ਕਰ ਰਹੇ ਹੁਣ ਪੰਜਾਬ ਦੇ ਵਿੱਚ ਜੋ ਅਸੀਂ ਪਾਇਆ ਬੜਾ ਤੁਸੀਂ ਸਾਨੂੰ ਸੁਣ ਕੇ ਹੋਊਗਾ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਆਈ ਹੈ ਪੰਜਾਬ ਦੇ ਇਹੀ ਮੈਂ ਤੁਹਾਨੂੰ ਦੱਸ ਰਿਹਾ ਸੀ ਇਹ ਸਾਡੇ ਖੂਨ ਚ ਹੈ ਪੰਜਾਬ ਦੇ ਵਿੱਚ ਇਸ ਵਕਤ ਜੋ ਬੱਚੇ 12ਵੇਂ ਦਾ ਇਮਤਿਹਾਨ ਦੇ ਰਹੇ ਉਹਨਾਂ ਦੇ ਵਿੱਚੋਂ 20% ਬੱਚੇ ਜਾਂ ਫੌਜ ਜਾਂ ਪੁਲਿਸ ਤੇ ਜਾਣਾ ਚਾਹੁੰਦੇ ਆ ਜਾਂ ਆਰਮੀ ਜਾਂ ਪੁਲਿਸ ਨਾ ਹੁਣ ਇਸ ਅਸੀਂ ਕਿਉਂਕਿ ਹਾਇਰ ਐਜੂਕੇਸ਼ਨ ਵੀ ਮੇਰੇ ਕੋਲ ਹੈ ਟੈਕਨੀਕਲ ਐਜੂਕੇਸ਼ਨ ਵੀ ਵਿਭਾਗ ਮੇਰੇ ਕੋਲ ਹੈ ਤਾਂ ਸੀਐਮ ਸਾਹਿਬ ਇਹ ਚਾਹੁੰਦੇ ਆ ਅਸੀਂ ਉਹਨਾਂ ਨੂੰ ਮਾਹੌਲ ਮਹਿਆ ਕਰੇ ਚਾਹੇ ਉਹ ਅਸੀਂ ਪੰਜਾਬ ਪੁਲਿਸ ਨਾਲ ਵੀ ਗੱਲ ਕਰ ਰਹੇ ਆ ਆਰਮੀ ਕੈਂਟੋਨਮੈਂਟਸ ਨਾਲ ਵੀ ਗੱਲ ਕਰਨਾ ਕਿ ਇਮਤਿਹਾਨਾਂ ਤੋਂ ਬਾਅਦ ਉਹਨਾਂ ਨੂੰ ਕੁਝ ਸਮਾਂ ਪੁਲਸ ਲਾਈਨ ਦੇ ਵਿੱਚ ਯਾ ਆਰਮੀ ਕੈਂਟੋਨਮੈਂਟਸ ਤਾਂ ਕਿ ਅਸੀਂ ਉਹਨਾਂ ਨੂੰ ਕੀ ਬੈਸਟ ਜਿਹੜਾ ਮਾਹੌਲ ਹੈ ਸਾਡੇ ਕੋਲ ਸੀ ਪਾਈਟਸ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੈ ਕਿ ਪੁਲਿਸ ਦੀ ਜਿਹੜੀ ਐਦਾਂ ਹੀ ਤੇ ਉਸ ਤੋਂ ਬਾਅਦ ਵੀ ਰੈਂਕਸ ਹੈ ਅਸੀਂ ਨਹੀਂ ਕਹਿੰਦੇ ਕਿ ਹਰ ਬੱਚਾ ਸਿਰਫ ਇਹ ਦੇਖੇ ਕਿ ਹਾਂ ਕਨਸਟੇਬਲ ਉਹਨਾਂ ਵਿੱਚੋਂ ਬਹੁਤ ਸਾਰੇ ਆਈਪੀਐਸ ਵੀ ਬਣਨਾ ਚਾਹੁੰਦੇ ਹਨ ਤਾਂ ਤੁਸੀਂ ਉਹਨਾਂ ਦਾ ਮਾਹੌਲ ਉਹਨਾਂ ਨੂੰ ਜਿਹੜਾ ਹੈ ਮੁਹੱਈਆ ਕਰਾਉਣ ਲਈ ਉਸ ਦੇ ਉੱਤੇ ਵਰਕ ਚੱਲ ਰਿਹਾ ਜਦੋਂ ਉਸ ਦੀ ਫਾਈਨਲ ਆਊਗਾ ਅਗਲੇ 5-7 ਦਿਨ ਦੇ ਵਿੱਚ ਮੈਂ ਸਾਪ ਸਭ ਦੇ ਨਾਲ ਸਾਂਝਾ ਕਰੂੰਗਾ ਇੱਕ ਬੜੀ ਨਵਿਕਲੀ ਪ੍ਰੈਕਟਿਸ ਹੈ ਤੇ ਮੈਨੂੰ ਲੱਗਦਾ ਉਸ ਦੇ ਨਾਲ ਬੱਚਿਆਂ ਨੂੰ ਵੀ ਕੌਨਫੀਡੈਂਸ ਆਇਆ ਕਿ ਪਹਿਲੀ ਵਾਰੀ ਸਾਡੇ ਨਾਲ ਸਰਕਾਰ ਜਿਹੜੀ ਹੈ ਉਹ ਪੁੱਛਿਆ ਤੇ ਖੜੀ ਹੈ ਤੇ ਸਾਨੂੰ ਵੀ ਐਜ਼ ਅ ਐਜ਼ ਅ ਮਿਨਿਸਟਰ ਸਾਨੂੰ ਵੀ ਪਤਾ ਲੱਗ ਰਿਹਾ ਕਿ ਬੱਚਿਆਂ ਦਾ ਇੰਟਰਸਟ ਕੀ ਹੈ ਅਸੀਂ ਉਦਾਂ ਦੇ ਕੋਰਸੇ ਵਧਾ ਦਈਏ ਅਸੀਂ ਉਦਾਂ ਦੇ ਜਿਹੜੇ ਇਨਟੇਕਸ ਹੈ ਆਪਣੇ ਯੂਨੀਵਰਸਿਟੀਆਂ ਆਪਣੇ ਕਾਲਜਸ ਉਹ ਵਾਲੇ ਅਸੀਂ ਪਿਛਲੇ ਸਾਲ ਵਿੱਚ ਵਧਾਈ ਵੀ ਹੈ ਤਾਂ ਹੀ ਅੱਜ ਸਰਕਾਰੀ ਕਾਲਜਾਂ 'ਚ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਬਹੁਤ ਸਾਰੇ ਕਹਿੰਦੇ ਹਾਂ ਜੀ ਕੈਨੇਡਾ ਬੰਤਾ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਚ ਚਲੇ ਜਾਓ ਤੁਹਾਨੂੰ ਉੱਥੇ 30-30 ਹਜ਼ਾਰ ਬੱਚੇ ਮਿਲਣਗੇ ਤੁਸੀਂ ਉਸ ਦਾ ਪੁੱਛੋਗੇ ਕਾਰਨ ਕੀ ਹੈ ਕਾਰਨ ਕੀ ਹੈ ਕਿ ਉਹਨਾਂ ਦੇ ਕੋਲ ਪਾਵਰ ਹੈ ਸਰਕਾਰ ਕੋਲ ਵੀ ਸੀ ਕਿ ਵਰ ਪਹਿਲਾਂ ਕਿਸੇ ਨੇ ਕਰਨਾ ਹੀ ਨਹੀਂ ਚਾਹਿਆ ਕਿ ਜਿਹੜਾ ਕੋਰਸ ਦੇ ਵਿੱਚ ਬੱਚੇ ਸਭ ਤੋਂ ਵੱਧ ਆਉਣਾ ਚਾਹੁੰਦੇ ਆ ਉਸ ਦੀ ਜਿੰਨੀ ਮਰਜ਼ੀ ਸੀਟਾਂ ਰੱਖ ਦੇਣ ਸਰਕਾਰ ਦੇ ਵਿੱਚ ਕੀ ਹੁੰਦੇ ਸੀ ਅਸੀਂ ਕਹਿੰਦੇ ਹਾਂ ਜੀ ਗਵਰਨਮੈਂਟ ਕਾਲਜ ਮੋਹਾਲੀ ਹੈ ਪਰ ਸੀਟਾਂ 120 ਹੈ 120 ਤੋਂ ਬਾਅਦ 121 ਨੂੰ ਐਡਮਿਸ਼ਨ ਹੀ ਨਹੀਂ ਦੇਣੀ ਪਰ ਅਗਰ ਉੱਥੇ ਐ ਕੋਈ ਪ੍ਰਾਈਵੇਟ ਯੂਨੀਵਰਸਿਟੀ ਹੈ ਉੱਥੇ 120 ਨਹੀਂ ਉਹ 1200 ਵੀ ਕਰ ਸਕਦੇ 12000 ਵੀ ਕਰ ਸਕਦੇ ਆ ਤਾਂ ਬੱਚੇ ਅਸੀਂ ਕਿੱਤਾ ਚੇਂਜ ਕੀਤਾ ਅਸੀਂ ਆ ਠੀਕ ਹੈ ਬੱਚੇ ਜੋ ਅਗਰ ਬੱਚੇ ਪੰਜਾਬ ਦੇ ਸਰਕਾਰੀ ਕਾਲਜਿਸ ਦੇ ਵਿੱਚੋਂ ਬੀ ਕਾਮ ਬੀਏ ਬੀਬੀਏ ਕਰਨਾ ਚਾਹੁੰਦੇ ਆ ਤਾਂ ਸੀਟਾ ਡਬਲ ਕਰੋ ਤਿੰਨ ਤਿੰਨ ਚਾਰ ਚਾਰ ਗੁਣਾ ਵੀ ਕੀਤੇ ਔਰ ਇਹਨਾਂ ਬੱਚੇ ਵੱਧ ਗਏ ਇਹ ਵੀ ਕਾਰਨ ਰਿਹਾ ਪਹਿਲਾਂ ਕਿਸੇ ਨੇ ਗੌਰ ਇਹ ਨਹੀਂ ਕੀਤੀ ਤੇ ਆਨ ਵਾਲੇ ਸਮੇਂ ਤੋਂ ਅਸੀਂ ਜਿਵੇਂ ਜਿਵੇਂ ਆ ਸਰਵੇ ਆ ਰਿਹਾ ਉਵੇਂ ਅਸੀਂ ਹੋਰ आईटीआई स्ट 28000 सीट सीगी जी 28000 कधी नहीं भरदी सी ਤੁਸੀਂ ਪਿਛਲਾ ਰਿਕਾਰਡ ਚੈੱਕ ਕਰ ਲਿਓ 80% ਪਹਿਲੇ ਸਾਲ 28000 ਨੂੰ 100% ਲੱਗੇਗੇ ਆਲਮੋਸਟ 98 97% ਕੁਝ ਆਈਟੀਆਂ ਇਦਾਂ ਹੀ ਬਣਾਉਂਦੇ ਨੇ ਜਿੱਥੇ ਕੁਝ ਹੈ ਹੀ ਨਹੀਂ ਆਸ-ਪਾਸ 97% ਇਸ ਸਾਲ ਉਹਨੂੰ 35000 ਤੱਕ ਸੀਟਾਂ ਵਧਾਤੀਆਂ ਤੇ ਫਿਰ 97% ਇਸ ਸਾਲ ਸਾਨੂੰ ਹਰ ਸਾਲ ਸੱਚ ਹੈ ਸਾਨੂੰ ਇਹ ਅਗਲੇ ਦੋ ਸਾਲਾਂ ਵਿੱਚ 50000 ਤੱਕ ਲੈ ਕੇ ਜਾਣਾ ਤੁਸੀਂ ਉਹ ਕੋਰਸ ਜਿਹੜੇ ਪੁਰਾਣੇ ਕੋਰਸ ਅਜੇ ਤੱਕ ਵੀ ਜਿਹੜੇ ਕੋਰਸ ਜਿਵੇਂ ਟਾਈਪਰਾਈਟਰ ਖਤਮ ਹੋ ਚੁੱਕਿਆ ਜੀ ਕੌਣ ਟਾਈਪਰਾਈਟਰ ਵਰਤ ਰਿਹਾ ਅੱਜ ਤਾਂ ਹੁਣ AI ਦਾ ਜ਼ਮਾਨਾ ਆ ਚੁੱਕਿਆ ਹੁਣ ਤਾਂ ਜਿਹੜੀ ਮੋਬਾਈਲ ਟਾਈਪਿੰਗ ਵੀ ਖਤਮ ਹੋ ਗਈ ਜੀ ਬੋਲੋ ਤੇ ਟਾਈਪ ਕਰ ਦਿੱਤੇ ਅਸੀਂ ਟਾਈਪ ਅਨੇ ਕਦੀ ਕਿਸੇ ਨੇ ਗੌਰ ਹੀ ਨਹੀਂ ਕੀਤਾ ਤਾਂ ਅਸੀਂ ਉਹ 100% ਐਡਿਵੀਸ਼ਨ ਵੀ ਵਿਧਾਈਆਂ ਟੈਕਨੀਕਲ ਐਜੂਕੇਸ਼ਨ ਸਿੱਖਤਾ ਵੀ ਵਿਧਾਈਆਂ ਇਸ ਸਾਲ ਫੇਰ ਵਿਧਾਵਾਂਗੇ ਬਹੁਤ ਧੰਨਵਾਦ ਜੀ ਬਹੁਤ ਥੈਂਕ ਯੂ